ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਜਾ ਰਹੇ ਤੇ ਲੋਹੜੀ ਤੇ। ਧੁੱਪ ਵੀ ਨਿਕਲ ਰਹੀ ਹੈ, ਸੂਰਜ ਲੱਗਦਾ ਵੀ ਧੁੱਪ ਨਿਕਲੂ, ਥੋੜ੍ਹੀ ਥੋੜ੍ਹੀ ਜਿਹੀ ਨਿਕਲ ਰਹੀ ਹੈ। ਤੇ ਹੁਣ ਜਿਹੜਾ ਹੈਗਾ 1 ਵੱਜਣ ਵਾਲਾ ਹੀ ਹੈ। ਆਪਾਂ ਜਾਣਾ ਆਪਣੇ ਨੇੜੇ ਹੀ ਹੈ ਪੈਲਸ, ਨੇੜੇ ਪਿੰਡ ਪੈਲਸ ਹੈ, ਉੱਥੇ ਲੋਹੜੀ ਹੈ, ਮਾਸੀ ਜੀ ਦੇ ਪੋਤੇ ਦੀ ਲੋਹੜੀ ਹੈ। ਅੱਜ ਮੈਂ ਹੁਣ ਜਾਣ ਲੱਗੀ ਤੀ ਜੀ, ਕਿਉਂਕਿ ਪਹਿਲਾਂ ਮੈਥੋਂ ਉਹਨਾਂ ਦੇ ਵਿਆਹ ਦੇ ਵਿੱਚ ਵੀ ਨਹੀਂ ਜਾਇਆ ਗਿਆ ਹੈ ਨਾ, ਉਦੋਂ ਮੰਮੀ ਦੀ ਐਕਸਪਾਇਰ ਹੋ ਗਏ ਸੀਗੇ ਹੈ ਨਾ, ਸਾਰਿਆਂ ਨੂੰ ਪਤਾ ਹੀ ਹੈ। ਤੇ ਉਦੋਂ ਗਏ, ਵਿਆਹ 'ਚ ਵੀ ਨਹੀਂ ਜਾਇਆ ਗਿਆ, ਉਦੋਂ ਥੋੜ੍ਹੇ ਦਿਨ ਹੀ ਹੋਏ ਸੀਗੇ, ਵਿਆਹ ਬਾਅਦ ਸੀਗਾ। ਤੇ ਅੱਜ ਚਲੋ ਹੁਣ ਲੋਹੜੀ ਹੈਗੀ ਹੈ ਨਾ, ਬਾਹਰੋਂ ਆਏ ਹੋਏ ਆ, ਪੋਤੇ ਦੀ ਲੋਹੜੀ, ਆਪਾਂ ਚੱਲਦੇ ਹਾਂ। ਹੁਣ ਮੈਂ ਉਹਦਾ ਸਮਾਨ ਚੱਕ ਲਾਂ, ਸਮਾਨ ਪਾ ਲਾਂ। ਇਹ ਮੈਂ ਉਹਦੇ ਭਤੀਜੇ ਵਾਸਤੇ ਸੂਟ ਲੈ ਕੇ ਆਈ ਸੀਗੀ, ਟਰੈਕ ਸੂਟ ਹੈਗਾ ਲੋਅਰ ਦੇ ਨਾਲ ਹੈ ਨਾ, ਜਿਵੇਂ ਪਤਾ ਹੀ ਹੈ ਸਾਰਿਆਂ ਨੂੰ। ਟਰੈਕ ਸੂਟ ਹੈ, ਗਰਮ ਸਰਦੀ ਦੇ ਵਿੱਚ ਪਾਉਣ ਵਾਲਾ ਜੀ, ਕਿਉਂਕਿ ਜਲਦੀ ਜਲਦੀ ਦੇ ਵਿੱਚ ਪੈਕ ਨਹੀਂ ਕਰਵਾਇਆ ਗਿਆ, ਫਿਰ ਮੈਂ ਐਵੇਂ ਹੀ ਡੱਬਾ ਫੜਾ ਦਾਂਗੇ। ਚਲੋ ਉੱਥੇ, ਚਲੋ ਹੱਕ ਬਣਦਾ ਜੀ ਹੈ ਨਾ ਗਿਫਟ ਦੇਣ ਦਾ ਤਾਂ। ਬਾਕੀ ਆਪ ਬਹੁਤ ਵਧੀਆ ਵਰਤਦੇ ਆ, ਰਿਸ਼ਤੇਦਾਰੀ ਮਿਲਦੀ ਹੈ ਨਾ ਉਹਦੇ ਕਰਕੇ ਵੀ। ਬਾਕੀ ਸ਼ਗਨ ਵੀ ਦੇਵਾਂਗੇ ਆਪਾਂ, ਇਹਦੇ ਵਿੱਚ ਪਾ ਕੇ ਲੈ ਜਾਵਾਂਗੇ ਉੱਥੇ। ਇਹਦੇ ਵਿੱਚ ਜਿਹੜਾ ਹੈਗਾ ਸ਼ਗਨ ਹੈਗਾ। ਹੁਣ ਆਪਾਂ ਚੱਲਦੇ ਹਾਂ, ਧੁੱਪ ਵਧੀਆ ਨਿਕਲ ਆਈ, ਉੱਥੇ ਵੀ ਜਿਹੋ ਜਿਹਾ ਪ੍ਰੋਗਰਾਮ ਹੋਊ ਤੁਹਾਨੂੰ ਦਿਖਾਵਾਂਗੇ ਹੈ ਨਾ। ਤੇ 1 ਵੱਜਣ ਵਾਲਾ ਇਹ, 12 ਕੁ ਵਜੇ ਤੋਂ ਸਟਾਰਟ ਸੀਗਾ ਪ੍ਰੋਗਰਾਮ। ਬੱਚੇ ਤਾਂ ਹਾਂ ਚੜ੍ਹਾ ਰਹੇ ਨੇ ਜੀ ਪਤੰਗ। ਹਰਸ ਗਿਆ ਹੋਇਆ ਸਕੂਲ, ਹਰਸ ਦੇ ਦੋਸਤ ਇੱਥੇ ਉੱਪਰ ਪਤੰਗ ਚੜ੍ਹਾਉਂਦੇ ਨੇ। ਕਹਿ ਦੋ ਮਾੜਾ ਜਿਹਾ ਕਿ ਅਸੀਂ ਜਾਂਦੇ ਹਾਂ। ਓਮੀ!
ਓਮੀ ਓਏ! ਉਹ ਪੁੱਤ, ਅਸੀਂ ਲੋਹੜੀ ਤੇ ਜਾਂਦੇ ਹਾਂ।
ਚੱਲੀਏ, ਤਿਆਰ ਹੋ? ਚਲੋ। ਲਓ ਜੀ, ਹੁਣ ਆਪਾਂ ਪਹੁੰਚ ਗਏ ਪੈਲਸ ਦੇ ਵਿੱਚ। ਪੈਲਸ ਜਿਹੜੀ ਹੈਗੀ ਹੈ ਸਾਡੇ ਨੇੜੇ ਹੀ ਹੈ, ਪਿੰਡ ਘਨੌਰ ਖੁਰਦ ਹੈ। ਨੇੜੇ ਦੇ ਪ੍ਰੋਗਰਾਮ ਜਿਹੜੇ ਜ਼ਿਆਦਾਤਰ ਇੱਥੇ ਵੀ ਹੁੰਦੇ ਆ। ਲਓ ਜੀ, ਇਹ ਮੇਰੇ ਮਾਸੀ ਜੀ ਆ, ਸਾਡੇ ਪਿੰਡ ਦੇ ਵਿੱਚ ਹੀ ਆ, ਅਸੀਂ ਇੱਕ ਪਿੰਡ 'ਚ ਹੀ ਆ ਹੈ ਨਾ। ਅਸੀਂ ਆਉਣ ਸਾਰ ਪਹਿਲਾਂ ਇੱਥੇ ਫੋਟੋਆਂ ਕਰਾਈਆਂ, ਕਿਉਂਕਿ ਮਾਸੀ ਜੀ ਬਾਹਰ ਹੀ ਬੈਠੇ ਸੀਗੇ, ਰਿਸ਼ਤੇਦਾਰ ਆ ਰਹੇ ਸੀਗੇ ਹੈ ਨਾ, ਸਾਰਿਆਂ ਨੂੰ ਮਿਲਣ ਦੇ ਮਾਰੇ। ਬਾਕੀ ਇੱਧਰ ਮੁੰਡੇ ਦੀ ਫੋਟੋ ਸ਼ੂਟ ਚੱਲਦੀ ਸੀਗੀ। ਇਹ ਮਾਸੀ ਦੀ ਬੇਟੀ ਹੈ, ਬਾਹਰੋਂ ਹੀ ਆਈ ਹੋਈ ਹੈ ਕੈਨੇਡਾ ਤੋਂ, ਇਹਦਾ ਵੀ ਹੁਣੀ ਥੋੜ੍ਹਾ ਟਾਈਮ ਹੀ ਪਹਿਲਾਂ ਵਿਆਹ ਹੋਇਆ ਸੀਗਾ। ਤੇ ਬਹੁਤ ਜਿਹੜੇ ਹੈਗੀ ਬਹੁਤ ਵਧੀਆ ਫੈਮਿਲੀ ਹੈ, ਨਾਈਸ ਜਿਹੀ ਫੈਮਿਲੀ ਹੈ, ਮੇਰਾ ਤਾਂ ਬਹੁਤ ਜ਼ਿਆਦਾ ਕਰਦੇ ਆ। ਦੇਖੋ ਅੰਦਰ ਜਿਹੜਾ ਹੈਗਾ ਪ੍ਰੋਗਰਾਮ ਚੱਲ ਰਿਹਾ, ਸਾਰੀ ਜਿਹੜੀ ਹੈਗੀ ਤਿਆਰੀ ਵਗੈਰਾ ਹੋਈ ਹੋਈ ਸੀਗੀ ਤੇ ਰਿਸ਼ਤੇਦਾਰ ਆਈ ਜਾ ਰਹੇ ਤੇਗੇ।
ਅੰਦਰ ਡੀਜੇ ਵਗੈਰਾ ਹਨਾ, ਜਿੱਦਾਂ ਇੱਧਰ ਲੰਚ ਵਗੈਰਾ ਸਾਰਾ ਕੁਝ ਚੱਲਦਾ ਸੀਗਾ। ਬਹੁਤ ਵਧੀਆ ਪ੍ਰੋਗਰਾਮ ਕਰਿਆ ਹੋਇਆ ਸੀਗਾ ਖਾਣ ਪੀਣ ਦਾ ਵੀ। ਲਓ ਜੀ, ਇੱਥੇ ਲਾਤੀ ਸੀਗੀ ਬਾਹਰੇ ਜਿਵੇਂ ਧੂਈ ਹਨਾ, ਲੋਹੜੀ ਕਰਕੇ ਤਿਲ ਪਾਉਣ ਵਾਸਤੇ, ਮੱਥਾ ਟੇਕਣਗੇ ਸਾਰੇ ਜਾਣੇ। ਸਾਰੇ ਬਾਹਰ ਆ ਗਏ ਸੀਗੇ ਕਿਉਂਕਿ ਸੇਕ ਵੈਸੇ ਵੀ ਜ਼ਿਆਦਾ ਵਧੀਆ ਲੱਗਦਾ ਠੰਡ ਕਰਕੇ, ਅੱਗ ਚੱਲਦੀ ਹੁੰਦੀ। ਭਾਈ ਨੇ ਹੋਰ ਤੇਲ ਪਾਤਾ, ਬਹੁਤ ਜ਼ਿਆਦਾ ਵਧੀਆ ਚੱਲ ਪਈ ਸੀਗੀ। ਇਹ ਵੀ ਜਿੱਦਾਂ ਇੱਕ ਰਸਮ ਹੀ ਹੁੰਦੀ ਹੈ ਹਨਾ। ਵੈਸੇ ਲੋਹੜੀ ਤੋਂ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਜਿਹੜਾ ਹੈਗਾ ਪ੍ਰੋਗਰਾਮ ਰੱਖਿਆ ਸੀਗਾ। ਮਾਸੀ ਜੀ ਕਾ ਪਰਿਵਾਰ ਹੁਣ ਹਨਾ ਤੇ ਤਿਲ ਪਾਉਣ ਦੀ ਰਸਮ ਕਰਨਗੇ। ਪਿਛਲੀ ਲੋਹੜੀ ਵੇਲੇ ਹੋਇਆ ਸੀਗਾ ਭਤੀਜਾ ਸਾਡਾ, ਇਸ ਵਾਰੀ ਚਲੋ ਪਰਿਵਾਰ ਆਇਆ ਹੋਇਆ ਸੀਗਾ। ਪਿਛਲੀ ਵਾਰ ਬਾਹਰ ਸੀਗੇ ਤੇ ਇਸ ਵਾਰੀ ਚਲੋ ਨਾਲੇ ਲੋਹੜੀ ਮਨਾ ਲਈ ਜੀ, ਰਿਸ਼ਤੇਦਾਰ ਬਹਾਨੇ ਨਾਲ ਸਾਰੇ ਇਕੱਠੇ ਹੋ ਜਾਂਦੇ ਆ। ਦੇਖੋ ਤਿਲ ਵਗੈਰਾ। ਫਿਰ ਇਸ ਤੋਂ ਬਾਅਦ ਜਿਹੜਾ ਹੈਗਾ ਗਿੱਧਾ ਵੀ ਪਾਵਾਂਗੇ। ਪਹਿਲਾਂ ਇੱਥੇ ਮੱਥਾ ਵਗੈਰਾ ਟੇਕ ਲਾਂਗੇ ਕਿਉਂਕਿ ਚਾਹ ਪਾਣੀ ਸਾਰਿਆਂ ਨੇ ਪੀ ਲਿਆ। ਫਿਰ ਇਹ ਦਿਨ ਜਿਹੜੇ ਹੈਗੇ ਖੁਸ਼ੀਆਂ ਦੇ ਹੁੰਦੇ ਆ ਜੀ, ਪਰਮਾਤਮਾ ਹਨਾ ਸਭ ਦੇ ਘਰੇ ਖੁਸ਼ੀਆਂ ਖੇੜੇ ਲੈ ਕੇ ਆਵੇ। ਸਾਰੇ ਜਾਣੇ ਇੱਥੇ ਹੁਣ ਤਿਲ ਪਾ ਕੇ ਮੱਥਾ ਟੇਕ ਰਹੇ ਨੇ। ਜਿਵੇਂ ਕਹਿੰਦੇ ਹੁੰਦੇ, ਈਸਰ ਆਏ ਦਲੱਦਰ ਜਾਏ, ਦਲੱਦਰ ਦੀ ਜੜ ਚੁੱਲ੍ਹੇ ਪਾਏ। ਜਿਵੇਂ ਜ਼ਿਆਦਾ ਠੰਡ, ਜਿਵੇਂ ਆਪਾਂ ਠੰਡ ਦੇ ਵਿੱਚ ਕੰਮ ਨਹੀਂ ਹੁੰਦੇ, ਉਹਨੂੰ ਦਲੱਦਰ ਕਹਿ ਦਿੰਦੇ ਆ ਹਨਾ, ਵੀ ਦਲੱਦਰ ਜਿਹਾ ਡਿੱਗਿਆ ਪਿਆ।
ਚੱਕ ਕੇ ਭਤੀਜੇ ਨੂੰ।
ਭਾਈਆਂ ਨਾਲੋਂ ਨੀ ਭਤੀਜੇ
ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਭਾਈਆਂ ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਭੂਆ ਕਹਿੰਦੇ ਕਲੇਜਾ ਠਾਰ, ਨੀ ਜਦ ਭੂਆ ਕਹਿੰਦੇ।
ਬੋਲਦੀ ਤਾਂ ਹੈ ਨਹੀਂ।
ਹੋਰ ਜਮਾ ਹੀ ਨਹੀਂ ਕਹਿੰਦੀ ਆ। ਭਤੀਜੇ ਦੇ ਟਿੱਕਾ ਕੱਢ ਦੇ ਸੁਨਿਆਰਾ ਚਿੱਤ ਲਾ ਕੇ, ਮੁੰਦਣਾ ਭਤੀਜੇ ਦੇ। ਟਿੱਕਾ ਮੋੜ ਸੁਨਿਆਰੇ ਦੇ, ਟਿੱਕਾ ਸੋਹਣਾ ਵੇ ਕੜਤਨੀ ਸੋਹਣੀ, ਮੋੜ ਸੁਨਿਆਰੇ ਦੇ। ਫੁੱਲ ਵਰਗਾ, ਬਹੂ ਕੋਲੇ ਕਾਕਾ, ਗੋਭੀ ਦੇ ਫੁੱਲ ਵਰਗਾ, ਮੇਰੇ ਵੀਰ ਦੀ।
ਸੱਸ ਨੂੰਹਾਂ ਨੱਚੀਏ ਆ ਨੀ ਸੁਨੱਖੀਏ, ਸੱਸ ਨੂੰਹਾਂ ਨੱਚੀਏ।
ਸੱਸ ਨੂੰਹਾਂ ਨੱਚੀ
ਨੱਚੀਏ ਆ ਨੀ ਸੁਨੱਖੀਏ, ਮਾਵਾਂ ਧੀਆਂ ਨੱਚੀਏ।
ਮਾਵਾਂ ਧੀਆਂ ਮਿਲੀਆਂ ਫੁੱਲਾਂ ਵਾਂਗੂ ਖਿਲੀਆਂ, ਮਾਵਾਂ ਧੀਆਂ ਫੁੱਲਾਂ ਵਾਂਗੂ ਖਿਲੀਆਂ, ਮਾਵਾਂ ਧੀਆਂ ਮਿਲੀਆਂ ਫੁੱਲਾਂ ਵਾਂਗੂ।
ਮਾਵਾਂ ਧੀਆਂ ਮਿਲੀਆਂ ਖਿਲੀਆਂ। ਨਹੀਂ ਵੇ ਰੱਬਾ, ਮੈਂ ਵੀ ਦੇਖ ਲਾਂ ਜਮਾਈ ਆਈ ਬਣ ਕੇ ਇੱਕ ਕੁੜੀ ਨਹੀਂ।
ਕੱਢ ਲੋ ਵੀਣ ਵਜਾ ਕੇ ਨਾਨਕੇ ਖੱਡ ਵੜ ਗਏ, ਕੱਢ ਲੋ ਵੀਣ ਵਜਾ ਕੇ
ਨਾਨਕੇ ਖੱਡ ਵੜ ਗਏ, ਕੱਢ ਲੋ ਵੀਣ ਵਜਾ ਕੇ ਨਾਨਕੇ ਖੱਡ ਵੜ ਗਏ, ਕੱਢ ਲੋ ਵੀਣ ਵਜਾ ਕੇ ਧਰਤੀ ਪੱਟ ਸਿੱਟੀਏ, ਅਸੀਂ ਨਾਨਕੇ ਜਾਈਏ ਧਰਤੀ ਪੱਟ ਸਿੱਟੀਏ, ਅਸੀਂ ਨਾਨਕੇ ਜਾਈਏ ਧਰਤੀ ਪੱਟ ਸਿੱਟੀਏ।
ਬਣ ਕੇ ਮੇਲਣਾ
ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ।
ਯਾਦ ਕਰਾਂਗੇ ਨੱਚ ਕੇ ਸਾਨੂੰ
ਨੀ ਤੈਨੂੰ ਯਾਦ ਕਰਾਂਗੇ ਨੱਚ ਕੇ ਸਾਨੂੰ ਨੀ ਤੈਨੂੰ ਯਾਦ ਕਰਾਂਗੇ ਨੱਚ ਕੇ
ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਅੱਜ ਲੱਗ ਜੂ ਪਤਾ। ਆਜਾ ਨੱਚ
ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਅੱਜ ਲੱਗ ਜੂ ਪਤਾ। ਨੀ ਮੈਂ ਨੱਚੂ ਬਰਾਬਰ ਤੇਰੇ, ਅੱਜ ਲੱਗ ਜੂ
ਪਤਾ। ਨੀ ਮੈਂ ਨੱਚੂ ਬਰਾਬਰ ਤੇਰੇ, ਅੱਜ ਲੱਗ ਜੂ ਪਤਾ।
ਲੱਡੂਆਂ ਨੇ ਤੂੰ ਪੱਟਤੀ, ਤੇਰੀ ਤੋਰ ਨੇ ਪੱਟੇ ਪਟਵਾਰੀ।
ਲੱਡੂਆਂ ਨੇ ਤੂੰ ਪੱਟਤੀ,
ਤੇਰੀ ਤੋਰ ਨੇ ਪੱਟੇ ਪਟਵਾਰੀ। ਲੱਡੂਆਂ ਨੇ ਤੂੰ ਜੋੜੀਆਂ ਹੁਣ ਬਣੀਆਂ,
ਚੱਲਣਗੇ ਪੁੱਤਾਲੇ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਜੋੜੀ ਓਏ ਜੋੜੀ ਕਾਲੇ
ਨਾਗਾਂ ਦੀ ਜੋੜੀ ਓਏ ਜੋੜੀ ਕਾਲੇ ਨਾਗਾਂ ਦੀ ਜੋੜੀ ਓਏ ਜੋੜੀ ਕਾਲੇ ਨਾਗਾਂ ਦੀ ਜੋੜੀ।
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਤੂੰ ਗੜਬਾ
ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਗੜਬਾ ਮੈਂ ਡੋਰ ਸੀ ਵੇ ਤੂੰ ਗੜਬਾ ਮੈਂ ਡੋਰ ਸੀ ਵੇ ਜ਼ਾਲਮਾ।
ਬੁੜੀਆਂ ਨੂੰ ਨਚਾਓ ਤਾਂ।
ਨੀ ਚੜ੍ਹਦੀ ਤੀ ਤੇ ਮੈਂ ਉੱਡਣੇ ਨਾਗ ਵਾਂਗੂ
ਲੜਦੀ ਸੀ, ਜਿਵੇਂ ਉੱਡਣੇ ਨਾਗ ਵਾਂਗੂ ਲੜਦੀ ਸੀ। ਬੁੱਢਾ ਮੈਂ ਵੀ ਸੁੱਕ ਗਈ ਵੇ ਜ਼ਾਲਮਾ, ਤੂੰ ਵੀ ਹੋ ਗਿਆ ਬੁੱਢਾ, ਮੈਂ ਵੀ ਸੁੱਕ ਗਈ ਵੇ ਜ਼ਾਲਮਾ।
ਮਾੜੀ ਨੀ ਇਹਨਾਂ ਮਾਪਿਆਂ ਦੇ ਮੂਹਰੇ।
ਅੰਗਦ।
ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ। ਭਰਜਾਈ ਆਪਾਂ ਦੋਨੇ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਨੇ ਨੱਚੀਏ, ਨਨਾਣ ਤੇ ਭਰਜਾਈ। ਤਿੰਨ ਵਾਰੀ ਬੋਲੀ ਪਾਤੀ ਆ।
ਹਾਂ।
ਹਾਂ। ਦੇ ਦੇ ਭੈਣੇ ਗੇੜਾ। ਰਾਣੀ ਨੂੰ ਲਾ ਲਾ, ਰਾਣੀ ਨੂੰ ਲਾ। ਹਾਂ।
ਕਿਉਂ ਤਰੀਆਂ ਭੂਆ ਭਤੀਜੀ ਕਿਉਂ ਲੜੀਆਂ? ਆਲੂ ਬੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ? ਆਲੂ ਬੜੀਆਂ ਡੋਲਤੀਆਂ, ਭੂਆ ਭਤੀਜੀ ਬੋਲ ਪਈਆਂ। ਆਲੂ ਬੜੀਆਂ ਡੋਲਤੀਆਂ, ਭੂਆ ਭਤੀਜੀ ਬੋਲ ਪਈਆਂ। ਆਲੂ ਬੜੀਆਂ ਡੋਲਤੀਆਂ। ਪਾ ਭੰਗੜਾ ਰੁੱਤ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ।
ਘੁੰਮਣ ਪਮੀਰੀਆਂ ਵਰਤਿਓ ਵੀਰੋ ਵੇ
ਭੈਣਾਂ ਗੂੜ੍ਹੀਆਂ ਸ਼ਕੀਰੀਆਂ, ਵਰਤਿਓ ਵੀਰੋ ਵੇ ਭੈਣਾਂ ਗੂੜ੍ਹੀਆਂ ਸ਼ਕੀਰੀਆਂ, ਵਰਤਿਓ ਵੀਰੋ ਵੇ ਭੈਣਾਂ ਗੂੜ੍ਹੀਆਂ ਸ਼ਕੀਰੀਆਂ।
ਮਰੱਬੇ ਵਾਲਿਆ ਤੇਰੇ ਸਿਰ ਤੇ ਕਰਾਂ ਸਰਦਾਰੀ, ਵੀਰਾ ਵੇ ਮਰੱਬੇ ਵਾਲਿਆ ਤੇਰੇ ਸਿਰ ਤੇ ਕਰਾਂ ਸਰਦਾਰੀ। ਹਰਿਆ ਹਰਿਆ ਘਾਹ ਮੁੰਡੇ ਦੀ ਭੂਆ ਨੂੰ,
ਗੋਡੇ ਗੋਡੇ ਚਾਅ ਮੁੰਡੇ ਦੀ ਭੂਆ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭੂਆ ਨੂੰ, ਗੋਡੇ ਗੋਡੇ ਚਾਅ ਮੁੰਡੇ।
ਤੂੰ ਨੱਚ, ਤੂੰ ਨੱਚ ਮੁੰਡੇ ਦੀ ਭੂਆ, ਲਾਗੀਆਂ ਦੇ ਲਾਗ ਦਵਾ ਦੇ। ਤੂੰ ਹੈ ਨੀ, ਫੱਫੜ ਦੀ ਵੇਲ ਕਰਾ ਦੇ।
ਤੇਰੇ ਕੋਲ ਪੈਸਾ
ਜੇ ਤੇਰੇ ਕੋਲ ਪੈਸਾ ਹੈ ਨੀ, ਫੱਫੜ ਦੀ ਵੇਲ ਕਰਾ ਦੇ।
ਨੀ ਗਰਾਰੇ ਵਾਲੀਏ, ਨੀ ਸਲਵਾਰ ਵਾਲੀਏ,
ਤੈਨੂੰ ਨੱਚਣਾ ਨਾ ਆਵੇ ਭੈੜੀ ਚਾਲ ਵਾਲੀਏ, ਤੈਨੂੰ ਨੱਚਣਾ ਨਾ ਆਵੇ ਭੈੜੀ ਚਾਲ ਵਾਲੀਏ।
ਸਾਨੂੰ ਨੱਚ ਕੇ ਦਿਖਾ ਦੇ ਭੈੜੀ ਚਾਲ ਵਾਲੀਏ, ਸਾਨੂੰ ਨੱਚ ਕੇ ਦਿਖਾ ਦੇ ਭੈੜੀ ਚਾਲ ਵਾਲੀਏ। ਗਿੱਧਾ ਪਾ ਕੇ ਸਾਰੇ ਜਾਣੇ ਆ ਗਏ ਜੀ ਅੰਦਰ। ਹੁਣ ਕੇਕ ਕੱਟਣਗੇ ਇੱਥੇ, ਹਨਾ। ਪਰਿਵਾਰ ਜਿਹੜਾ ਹੈਗਾ ਸਟੇਜ ਤੇ ਚਲਿਆ ਗਿਆ, ਕੇਕ ਕੱਟ ਰਹੇ ਨੇ। ਬਹੁਤ ਜ਼ਿਆਦਾ ਸੋਹਣੀ ਜਿਹੜੀ ਹੈਗੀ ਡੈਕੋਰੇਸ਼ਨ ਕੀਤੀ ਹੋਈ ਸੀਗੀ ਗੁਬਾਰਿਆਂ ਨਾਲ, ਬਲੈਕ ਤੇ ਯੈਲੋ ਜਿਹੇ ਗੁਬਾਰਿਆਂ ਦੀ ਡੈਕੋਰੇਸ਼ਨ ਕੀਤੀ ਹੋਈ ਸੀਗੀ, ਗੋਲਡਨ ਯੈਲੋ ਜਿਹੇ। ਹੁਣ ਆਪਾਂ ਤੁਹਾਨੂੰ ਵੀ ਲੈ ਕੇ ਚੱਲਾਂਗੇ ਸਟੇਜ ਤੇ, ਆਪਾਂ ਵੀ ਚੱਲਦੇ ਆਂ।
ਲਓ ਜੀ, ਭਤੀਜਾ ਮੇਰਾ ਸੌ ਗਿਆ ਸੀਗਾ ਅਗਮ, ਜਿਹਦੀ ਲੋਹੜੀ ਹੈ। ਇੱਥੇ ਵੀਰਾ ਤੇ ਭਾਬੀ ਹੈਗੇ ਸੀਗੇ ਸਟੇਜ ਤੇ। ਆਪਾਂ ਵੀ ਇਹਨਾਂ ਨੂੰ ਵਧਾਈਆਂ ਦਿੰਨੇ ਆ ਜੀ। ਪਰਮਾਤਮਾ ਕਰੇ ਲੰਬੀ ਉਮਰ ਕਰੇ ਬੱਚੇ ਦੀ।
ਮਾਵਾਂ ਕਈ ਕਈ ਲਾਡ ਲਡਾਉਂਦੀਆਂ, ਗਿੱਲੀ ਥਾਂ ਤੇ ਪੈਂਦੀਆਂ ਆਪ ਮਾਵਾਂ, ਸੁੱਕੀ ਥਾਂ ਤੇ ਪੁੱਤ ਨੂੰ ਪਾਉਂਦੀਆਂ। ਮੈਂ ਕਿਵੇਂ ਭੁਲਾਵਾਂ ਪਿਆਰ ਤੇ।
ਪ੍ਰੋਗਰਾਮ ਜਿਹੜਾ ਹੈਗਾ ਬਹੁਤ ਵਧੀਆ ਚੱਲ ਰਿਹਾ ਜੀ। ਆਪਾਂ ਤਾਂ ਹੁਣ ਚੱਲਦੇ ਹਾਂ ਘਰੇ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਘਰੇ ਚੱਲਦੇ ਹਾਂ। ਇੱਧਰ ਜਿਹੜਾ ਹੈਗਾ ਡਿਨਰ ਵਗੈਰਾ ਕਰਕੇ ਜਾਇਓ ਕਹਿੰਦੇ, ਥੋੜ੍ਹਾ ਜਿਹਾ ਚਲੋ ਲੈ ਲੈਂਦੇ ਹਾਂ, ਬਾਕੀ ਤਾਂ ਜ਼ਿਆਦਾ ਜ਼ਰੂਰਤ ਨਹੀਂ ਹੈਗੀ, ਕਿਉਂਕਿ ਖੰਘ ਜ਼ੁਕਾਮ ਜੀ ਨਾਲ ਸਾਰੇ ਬਿਮਾਰ ਜਿਹੇ ਹੋਏ ਪਏ ਆ। ਉਹਦੇ ਕਰਕੇ ਫਿਰ ਤਲੀਆਂ ਚੀਜ਼ਾਂ ਤੋਂ ਵੀ ਥੋੜ੍ਹਾ ਜਿਹਾ ਪਰਹੇਜ਼ ਹੀ ਕਰਨਾ ਚਾਹੀਦਾ। ਇੱਥੇ ਮੈਂ ਮਾਸੀ ਜੀ ਨੂੰ ਮਿਲ ਰਹੀ ਤੀ, ਇਹ ਮੇਰੇ ਮਾਸੜ ਜੀ ਆ। ਤੇ ਮਾਸੀ ਜੀ ਕਹਿੰਦੇ ਸੀਗੇ ਕਿ ਥੋੜ੍ਹਾ ਟਾਈਮ ਹੋਰ ਰੁਕ ਜਾਓ, ਮੈਂ ਕਿਹਾ ਹੁਣ ਅਸੀਂ ਚੱਲੇ ਆ। ਜੇਕਰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਅੱਜ ਚੱਲੀ ਜਾਂਦਾ ਜੀ ਪ੍ਰੋਗਰਾਮ, ਆਪਾਂ ਚੱਲਦੇ ਹਾਂ ਕਿਉਂਕਿ ਠੰਡ ਬਹੁਤ ਜ਼ਿਆਦੇ ਹੈ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਬਹੁਤ ਵਧੀਆ ਡੈਕੋਰੇਸ਼ਨ ਕਰੀ ਹੋਈ ਸੀਗੀ। ਆਹ ਦੇਖੋ ਉੱਪਰ ਛੱਤ ਦੇ, ਬਹੁਤ ਸੋਹਣਾ। ਅੱਜ ਕੱਲ੍ਹ ਤਾਂ ਥੋੜ੍ਹੀ ਧੁੱਪ ਨਿਕਲੀ ਵੀ ਤੇ ਅੱਜ ਥੋੜ੍ਹੀ ਨਿਕਲੀ ਹੈ ਬਸ, ਜ਼ਿਆਦਾ ਨਹੀਂ ਨਿਕਲੀ ਹੈਗੀ। ਬਹੁਤ ਜ਼ਿਆਦਾ ਠੰਡ ਹੋਈ ਸੀਗੀ ਅੱਜ। ਅੰਦਰ ਦਾ ਹੀ ਸੀਗਾ ਪ੍ਰੋਗਰਾਮ, ਬਾਹਰ ਤਾਂ ਮੈਨੂੰ ਲੱਗਦਾ ਕੋਈ ਬੈਠਿਆ ਨਹੀਂ ਹੋਣਾ ਨਾ।
ਬਾਹਰੇ ਤਾਂ ਜੋ ਬਹਿੰਦੇ ਠੱਪਾ ਲੱਗਦਾ ਸੀਗਾ, ਸਾਰੇ ਅੰਦਰ ਜਾਈ ਗਏ ਨੇ।